ਨਾਂ ਕੀ ਬਾਬਾ ਤੇਰਾ?
ਨਵਾਂ ਕਿਲ੍ਹਾ ਡੀ ਤੇ ਰਾਜੇਆਣਾ।
ਸੀਤਾ ਸਿੰਘ, ਸੀਤਾ ਸਿੰਘ।
ਸੀਤਾ ਸਿੰਘ।
ਹਾਂ, ਚੜਿੱਕਾ ਪਿੰਡ।
ਬੋਦਲੇ ਵਾਲਾ ਤੇ ਨੱਥੂ ਵਾਲੇ ਗਰਬੀ।
ਠੀਕ ਆ।
ਹਾਂ, ਸੀਤਾ ਸਿੰਘ।
ਚੜਿੱਕ ਤੇ ਗਿਲਜੇ ਵਾਲਾ।
ਜਵਾਕ ਚੱਲੇ ਹੈਗੇ ਆਪਣੇ?
ਤੇ 10 ਮਿੰਟਾਂ ਦੇ ਵਿੱਚ ਵਿੱਚ ਬੇਨਤੀ ਆ ਕਿ ਤਿਆਰੀ ਕਰਕੇ ਗਰਾਊਂਡ 'ਚ ਆ ਜਾਓ।
ਕੀ ਆ, ਮੁੰਡੇ ਕਿ ਕੁੜੀ?
ਮੁੰਡਾ ਹੀ ਆ, ਕੁੜੀ ਮਰ ਗਈ ਸੀ ਮੇਰੀ।
ਅੱਛਾ, ਕੁੜੀ ਮਰ ਗਈ ਸੀ?
ਕੁੜੀ ਮਰ ਗਈ ਸੀ ਮੇਰੀ। ਵੇਖੋ।
ਚਲ ਕੋਈ ਨਹੀਂ, ਹੌਸਲਾ ਰੱਖ ਬਾਬਾ।
ਕੋਈ ਨਹੀਂ, ਕੋਈ ਨਹੀਂ ਪੁੱਤ, ਕੋਈ ਨਹੀਂ। ਵੇਖੋ ਮਾੜੇ, ਮੈਨੂੰ ਕਰ ਲੈਣ ਦਿਓ ਕੰਮ।
ਕਰੋ, ਕਰੋ, ਕਰੋ।
ਵੇਖੋ।
ਸੱਤ ਬਾਈ 2 ਮਿੰਟ ਹੀ ਲਵਾਂਗੇ, ਮਾਫੀ ਚਾਹੁੰਦੇ ਆ। ਗੋਪੀ ਮਡੀਲਾ ਔਰ ਚੜਿੱਕ ਦੀ ਸਾਰੀ ਟੀਮ ਵੱਲੋਂ ਘੋਲੀਏ ਦੇ kabaddi cup ਤੇ ਸੀਤੇ ਬਾਬੇ ਦਾ ਚੜਿੱਕ ਵਾਲੇ ਦਾ ਮੋਟਰਸਾਈਕਲ ਦੇ ਨਾਲ ਜਿਹੜਾ ਮਾਣ ਸਨਮਾਨ ਹੋਵੇ, ਇੱਕ ਵਾਰੀ ਤਾੜੀ ਮਾਰ ਦਿਓ ਭਰਾ ਬਣ ਕੇ। ਆ ਇਹਦਾ ਕਬੱਡੀ ਦਾ ਸਰਚਾ ਆਸ਼ਕ, ਸਾਰੀ ਟੀਮ ਨੇ ਜਿਹਨੇ ਮਾਣ ਕੀਤਾ ਔਰ ਗੋਪੀ ਮਡੀਲਾ ਨੇ ਮਾਣ ਕੀਤਾ ਕਿ ਮੋਟਰਸਾਈਕਲ ਦੇ ਨਾਲ ਆਪਾਂ ਸੀਤੇ ਬਾਬੇ ਦਾ ਜਿਹੜਾ ਮਾਣ ਸਨਮਾਨ ਕਰ ਦਾਂਗੇ। ਜਿਉਂਦਾ ਰਹੇ ਬਾਪੂ, ਕਬੱਡੀ ਨੂੰ ਪਿਆਰ ਕਰਦਾ ਸੱਚਾ ਆਸ਼ਕ।
ਕਬੱਡੀ ਆ, ਇਹ ਤੋਂ ਕਿੰਨਿਆਂ ਦੇ ਘਰ ਚੱਲਦੇ ਆ, ਕਿੰਨੇ ਗਰੀਬਾਂ ਤੋਂ ਰੋਟੀ ਆ ਜਿਹੜੀ ਕਬੱਡੀ ਦੇ ਗਰਾਊਂਡਾਂ ਤੋਂ ਚੱਲਦੀ ਆ। ਤੇ ਇਹ ਜਿਹੜਾ ਬਾਬਾ, ਇਹ ਵਾਕਈ ਲੋੜਵੰਦ ਸੀਗਾ, ਜਿਹੜਾ ਸਾਰਾ ਸਾਰਾ ਦਿਨ ਕਬੱਡੀ ਲਈ ਆਪਦੇ ਘਰੋਂ ਆ ਜਾਂਦਾ ਤੇ ਰਾਤ ਦੇ 11, 12, 1 ਵਜੇ ਤੱਕ ਆਪਦੇ ਘਰੇ ਵੜਦਾ। ਤੇ ਕਾਹਦੇ ਲਈ? ਸਿਰਫ ਕਬੱਡੀ ਨਾਲ ਇਹਦਾ ਜਿਹੜਾ ਇਸ਼ਕ ਹੈ। ਸੁਣ ਕੇ ਬਹੁਤ ਜ਼ਿਆਦਾ ਖੁਸ਼ੀ ਹੋਈ ਵੀ ਘੋਲੀਏ ਦੇ ਕੱਪ ਤੇ ਇਸ ਬਾਬੇ ਦਾ ਜਿਹੜਾ ਸਨਮਾਨ ਆ ਮੋਟਰਸਾਈਕਲ ਨਾਲ ਕੀਤਾ ਜਾਣਾ, ਕਿਉਂਕਿ ਇਸ ਬਾਬੇ ਦੀ ਉਮਰ 80 ਸਾਲ ਦੇ ਆਸ-ਪਾਸ ਆ। ਤੇ ਸਾਡੇ ਪਿੰਡ ਨਵੇਂ ਕਿਲ੍ਹੇ ਵੀ ਇਹ ਬਾਬਾ ਆਇਆ ਸੀ ਤੇ ਹਰੇਕ ਥਾਂ ਜਿੱਥੇ kabaddi tournament ਹੁੰਦਾ, ਸੁਬਾਹ ਟਾਈਮ ਨਾਲ ਪਹੁੰਚ ਜਾਂਦਾ ਤੇ ਰਾਤ ਤੱਕ ਗਰਾਊਂਡ ਦੀ ਜਿਹੜੀ ਹੈਗੀ ਆ ਸਫਾਈ ਰੱਖਦਾ ਸੱਬਰ ਕੱਤੇ ਨਾਲ। ਸੋ ਦੇਖ ਕੇ ਦੁੱਖ ਵੀ ਲੱਗਿਆ ਵੀ ਇਸ ਉਮਰ 'ਚ ਬਾਬੇ ਨੂੰ ਵੀ ਇੰਨਾ ਜਿਹੜਾ ਕੰਮ ਜਾਂ ਮਿਹਨਤ ਕਰਨੀ ਪੈ ਰਹੀ ਆ, ਪਰ ਬਾਬਾ ਜਿਹੜਾ ਫਿਰ ਵੀ ਮੰਗ ਕੇ ਨਹੀਂ ਖਾਂਦਾ, ਆਪਦਾ ਜਿਹੜਾ ਮਿਹਨਤ ਆ ਸੱਬਰ ਕੱਤੇ ਨਾਲ ਸਾਰਾ ਦਿਨ ਗਰਾਊਂਡ ਦੀ ਜਿਹੜੀ ਸਫਾਈ ਰੱਖਦਾ। ਤੇ ਇਸ ਬਾਬੇ ਦਾ ਨਾਂ ਸੀਤਾ ਸਿੰਘ ਚੜਿੱਕਾਂ ਵਾਲਾ, ਸੱਬਰ ਕੱਤੇ ਵਾਲਾ ਬਾਬਾ ਵੱਜਦਾ ਇਹ। ਇਸ ਬਾਬੇ ਦਾ ਜਿਹੜਾ ਸਨਮਾਨ ਆ ਚੜਿੱਕਾਂ ਦੀ ਟੀਮ ਵੱਲੋਂ ਘੋਲੀਏ ਦੇ ਕੱਪ ਤੇ ਕੀਤਾ ਜਾਣਾ, ਮਡੀਲਾ ਵਾਲੇ ਵੀਰਾਂ ਵੱਲੋਂ ਜਿਹੜਾ ਇਹਦਾ ਸਨਮਾਨ ਕੀਤਾ ਜਾਣਾ, ਉਹਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਸੱਚੀ 'ਚ ਬਾਬਾ ਲੋੜਵੰਦ ਸੀਗਾ। ਤੇ ਚਿਹਰੇ ਤੇ ਇਹਦੇ ਫੇਰ ਵੀ ਹਮੇਸ਼ਾ ਖੁਸ਼ੀ ਰਹਿੰਦੀ ਆ, ਹਮੇਸ਼ਾ ਹਰੇਕ ਨੂੰ ਹੱਸ ਕੇ ਬੁਲਾਉਂਦਾ। ਤੇ ਜਿਹੜਾ ਸਾਰਾ ਦਿਨ ਆ, ਸੁਬਾਹ ਤੋਂ ਲੈ ਕੇ ਰਾਤ ਤੱਕ 10-10, 11-11 ਵਜੇ ਤੱਕ, ਜਦੋਂ ਤੱਕ ਮੈਚ ਚੱਲਦੇ ਆ, ਇਹ ਗਰਾਊਂਡ ਦੀ ਜਿਹੜੀ ਸਫਾਈ ਰੱਖਦਾ। ਉਹਨਾਂ ਵੀਰਾਂ ਦਾ ਧੰਨਵਾਦ ਕਰਦੇ ਹਾਂ ਵੀ ਇਹ ਸਭ ਕੁਝ ਜੇ ਹੋਇਆ ਤਾਂ ਇੱਕ ਕਬੱਡੀ ਕਰਕੇ ਆ, ਵੀ ਇਸ ਕਬੱਡੀ ਦੀ ਵਜ੍ਹਾ ਨਾਲ ਪਤਾ ਨਹੀਂ ਕਿੰਨੇ ਗਰੀਬ ਘਰਾਂ ਦੇ ਵਿੱਚ ਰੋਟੀ ਪੱਕਦੀ ਆ, ਕਿੰਨੇ ਗਰੀਬ ਖਿਡਾਰੀ ਆ ਜਿਹੜੇ ਅੱਜ ਅਰਬਾਂ ਲੱਖਾਂ ਕਮਾ ਰਹੇ ਆ ਸਿਰਫ ਕਬੱਡੀ ਦੀ ਵਜ੍ਹਾ ਕਰਕੇ। ਵਾਹਿਗੁਰੂ ਅੱਗੇ ਦੁਆ ਕਰਦੇ ਹਾਂ ਵੀ ਇਹ ਜਿਹੜੀ ਸਾਡੀ ਕਬੱਡੀ ਆ, ਇਹ ਜਿਹੜੀ ਸਾਡੀ ਕਬੱਡੀ ਆ, ਹਮੇਸ਼ਾ ਚੜ੍ਹਦੀ ਕਲਾ ਵਿੱਚ ਰਵੇ ਤੇ ਗਰਾਊਂਡਾਂ ਵਿੱਚ ਇਸੇ ਤਰ੍ਹਾਂ ਹੀ ਇਹ ਜਿਹੜੇ ਪਲੇਅਰ ਆ, ਜਿਹੜੇ ਸਾਰੇ ਕੰਮ ਕਰਨ ਵਾਲੇ ਆ, ਸੱਬਰ ਕੱਤੇ ਵਾਲੇ ਬਾਬੇ ਵਰਗੇ, ਜਾਂ ਜਿਹੜੇ ਜਾਲ ਲਾਉਂਦੇ ਆ, ਜਾਂ ਜਿਹੜੇ ਪਾਣੀ ਪਿਆਉਂਦੇ ਆ, ਉਹ ਸਾਰੇ ਘਰਾਂ 'ਚ ਰੋਟੀ ਆ ਜਿਹੜੀ ਇਹ ਕਬੱਡੀ ਕਰਕੇ ਪੱਕਦੀ ਆ। ਹਮੇਸ਼ਾ ਦੁਆ ਕਰਦੇ ਆ ਵੀ ਸਾਡੀ ਜਿਹੜੀ ਕਬੱਡੀ ਆ, ਦਿਨ ਦੁੱਗਣੀ ਤੇ ਰਾਤ ਚੌਗੁਣੀ ਜਿਹੜੀ ਤਰੱਕੀਆਂ ਕਰੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਦਿੱਤਾ, ਵੀਡੀਓ ਨੂੰ ਲਾਈਕ ਕਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।